ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਆ ਤੁਹਾਨੂੰ ਮਿੱਤਰੋ ਪਿੰਡ ਪੱਖੀ ਦੇ ਵਿੱਚ। ਪੱਖੀ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਤੇ ਪੱਖੀ ਤੋਂ ਜਿਹੜੀ ਸੜਕ ਫਰੀਦਕੋਟ ਨੂੰ ਜਾਂਦੀ ਆ, ਉਹ ਸੜਕ ਦੇ ਉੱਤੇ ਪੈਟਰੋਲ ਪੰਪ ਲੰਘਣ ਤੋਂ ਥੋੜਾ ਜਿਹਾ ਕਿਲੋਮੀਟਰ ਦੀ ਦੂਰੀ ਤੇ ਬਾਈ ਭੁੱਲਰ ਬੈਠਾ ਹੋਇਆ, ਵਪਾਰ ਦਾ ਬਾਈ ਦਾ ਕੰਮ ਆ। ਅੱਜ ਜਾਨਵਰ ਬਾਈ ਦੇ ਕੋਲੇ ਤਿੰਨ ਦਿਖਾਉਣੇ, ਤਿੰਨੇ ਮੱਝਾਂ ਸੂਈਆਂ ਸਵਾਈਆਂ ਤਿਆਰ ਦੁੱਧ ਵਾਲੀਆਂ ਮਿਲਣਗੀਆਂ। ਕੋਈ ਇਹਨਾਂ ਨੂੰ ਐ ਨਹੀਂ ਹੈਗਾ ਵੀ ਬਾਜ਼ਾਰ ਲੱਗਾ ਹੋਇਆ, ਤਿਆਰੀ ਕੀਤੀ ਹੋਈ ਆ, ਬਸ ਨਾਰਮਲ ਉਸੇ ਤਰ੍ਹਾਂ ਹੀ ਬਣਾਉਣ ਲੱਗੇ ਆ ਜਿਵੇਂ ਮਈਆਂ ਦੀ ਟਾਈਮ ਤੋਂ ਟਾਈਮ ਤਿਆਰੀ ਹੁੰਦੀ ਹੈ। ਠੀਕ ਆ ਬਾਈ, ਕਿਉਂਕਿ ਮੇਰੀ ਕੋਸ਼ਿਸ਼ ਇਹ ਹੁੰਦੀ ਆ ਵੀ ਟਾਈਮ ਲਾਈਆਂ ਮਈਆਂ ਦੀ ਤਿਆਰੀ ਜੇ ਵਿਖਾਉਣੇ ਆ ਤੇ ਜੱਜਮੈਂਟ ਅਗਲੇ ਨੂੰ ਨਹੀਂ ਆਉਂਦੀ। ਟਾਈਮ ਤੋਂ ਟਾਈਮ ਮਈਆਂ ਦੀ ਅਗਲਾ ਵੀਡੀਓ ਤੇ ਜੱਜਮੈਂਟ ਕਰ ਲੈਂਦਾ ਵੀ ਇੰਨਾ ਕੁ ਦੁੱਧ ਦਊਗੀ, ਇੰਨੇ ਕੁ ਢਾਂਚੇ ਵਾਲੀ ਆ ਬਾਈ। ਆਜੋ ਗੱਲਬਾਤ ਕਰਦੇ ਆ ਬਾਈ ਦੇ ਨਾਲ, ਸਾਰੀ ਜਾਣਕਾਰੀ ਆ ਬਾਈ ਲੈਨੇ ਵੀਡੀਓ ਦੇ ਵਿੱਚ। ਮਿਲਦੇ ਆ ਵੀਰੇ ਨੂੰ। ਸਤਿ ਸ਼੍ਰੀ ਅਕਾਲ ਭੁੱਲਰ ਬਾਈ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਵੀਰੇ, ਵਧੀਆ ਵੀਰੇ, ਚੜ੍ਹਦੀ ਕਲਾ ਚ।
ਸਿਹਤਾਂ ਦੇ ਪਰਿਵਾਰ ਸੁਣਾ, ਚੜ੍ਹਦੀ ਕਲਾ ਚ ਨਾ? ਚਲ ਸ਼ੁਕਰ ਆ। ਅੱਛਾ, ਘਰ ਦਾ ਐਡਰੈਸ ਤਾਂ ਮੈਂ ਦੱਸਤਾ ਭੁੱਲਰ ਵੀਰੇ। ਅੱਜ ਜਾਨਵਰ ਕਿੰਨੇ ਦਿਖਾਵਾਂਗੇ ਆਪਾਂ?
ਤਿੰਨ ਝੋਟੀਆਂ ਸੂਈਆਂ ਸੂਈ।
ਤਿੰਨੇ ਸੂਈਆਂ ਸਵਾਈਆਂ।
ਹਾਂਜੀ,
ਪਹਿਲੇ ਨੰਬਰ ਤੇ ਕਾਲੀ ਝੋਟੀ ਜਿਹੜੀ ਵੀਰੇ ਕਦੋਂ ਸੂਈ ਹੈ ਬਾਈ?
ਇਹਨੂੰ ਹੋ ਗਿਆ ਹਫਤਾ ਹੋ ਗਿਆ ਸੂਈ ਨੂੰ ਵੀਰੇ।
ਹਫਤਾ ਹੋ ਗਿਆ ਸੂਈ ਨੂੰ। ਬੱਚਾ ਕਿਹੜਾ ਆ ਗਿਆ ਵੀਰੇ ਇਹਦਾ?
ਇਹਦਾ ਬੱਚਾ ਜੀ ਕੱਟਾ।
ਆਹ ਜਿਹੜਾ ਬੈਠਾ ਹੈ।
ਹਾਂਜੀ, ਹਫਤੇ ਦਾ ਤੇਰਾਂ ਕਿਲੋ ਦੁੱਧ ਤਿਆਰ ਆ ਵੀਰੇ ਇਹਦੇ।
ਕਿੰਨੇ ਦੁੱਧ ਤੇ ਚੱਲਦੀ ਭੁੱਲਰ ਵੀਰੇ ਹੁਣ? ਤੇਰਾਂ ਕਿਲੋ ਵੀਰੇ, ਐਨ ਕੰਡੇ ਤੇ ਜੋਗਦੀ ਆ।
ਹਾਂਜੀ, ਤੇਰਾਂ ਬਾਈ ਜੋਕ ਕੇ ਦੇਣਾ, ਮਾਰ ਜੂ ਵੀਰੇ।
ਫਿਰ ਤਾਂ ਪੰਦਰਾਂ ਨੂੰ ਹੱਥ ਮਾਰ ਜੂਗੀ ਬਾਈ, ਹਨਾ?
ਹਾਂ
ਠੀਕ ਆ ਬਾਈ, ਝੋਟੀ ਵੀ ਚੰਗੀ ਆ ਬਾਈ ਪੁੜੇ ਪਾੜੇ ਨੂੰ, ਬਾਕੀ ਖਾਣ ਪੀਣ ਨੂੰ ਖੁੱਲੀ ਬਸ।
ਹਾਂਜੀ, ਬਹੁਤ ਖੁੱਲੀ ਹੈ, ਕੁਛ ਮਰਜ਼ੀ ਪਾ ਦਿਓ।
ਠੀਕ ਆ ਵੀਰੇ, ਕੀ ਰੇਟ ਰਹੂਗਾ ਭੁੱਲਰ ਵੀਰੇ ਇਹਦਾ ਬਾਈ?
ਇਹਦਾ ਮੁੱਲ ਇੱਕ ਤੀਹ ਹੈ ਜੀ।
ਇੱਕ ਤੀਹ, ਲਾਡ ਪਿਆਰ ਹੋ ਜੂ ਵਿੱਚ ਬਾਈ।
ਹਾਂਜੀ ਹਾਂਜੀ, ਹਜ਼ਾਰ ਛੋੜ ਕਰਾਂਗੇ
ਬਸ ਠੀਕ। ਤੋਰੀ ਵੀਰੇ, ਕੱਢੀ ਬਾਹਰ ਨੂੰ ਭਰਾ, ਖੋਲੇ।
ਥੋੜੀ ਬਾਈ।
ਲੈ ਵੀ ਮਿੱਤਰੋ, ਸੂਆ ਦੂਜਾ ਹੀ ਹੈ ਨਾ ਵੀਰੇ?
ਹਾਂ, ਦੂਜਾ ਸੂਆ ਰੀਜਨਲ।
ਦੂਜਾ ਸੂਆ, ਸੱਤਾਂ ਦਿਨਾਂ ਦੀ ਸੂਈ ਥੱਲੇ ਤੇਰਾਂ ਕਿਲੋ ਦੁੱਧ ਕੰਡੇ ਤੇ ਜੋਕਣ ਵਾਲਾ ਤਿਆਰ। ਥਣ ਤੇ ਲੇਵਾ ਉਹ ਬਾਕਮਾਲ, ਸਿੰਗਾਂ ਵਾਲੇ ਪੱਖ ਤੋਂ ਵੀ ਸੋਹਣੀ ਸੁਨੱਖੀ ਮੈਂ ਕਹਿਰੀ ਹੱਡੀ ਦੇ ਵਿੱਚ ਮਿੱਤਰੋ, ਖਾਣ ਪੀਣ ਨੂੰ ਖੁੱਲੀ ਡੁੱਲੀ। ਲੇਵੇ ਵਾਲੇ ਪੱਖ ਤੋਂ ਜੇ ਜਾਣੇ ਆ ਨਾ ਮਿੱਤਰੋ, ਕਰਮ ਵਾਲੀ ਨੂੰ ਥਣ ਕੱਲਾ ਕੱਲਾ ਲੱਗਾ। ਤਿਆਰੀ ਬਹੁਤ ਸੋਹਣੀ, ਟਾਈਮ ਤੋਂ ਟਾਈਮ ਦੀ ਚਵਾਈ ਤੇ ਤਿਆਰੀ ਵਿਖਾ ਰਿਹਾ ਤੁਹਾਨੂੰ ਮਿੱਤਰੋ ਕਰਮ ਵਾਲੀ ਦੀ। ਆਹ ਇਹਦਾ ਸਿੰਗ ਵੇਖ ਲਓ, ਸੱਤਾਂ ਦਿਨਾਂ ਦੀ ਸੂਈ ਥੱਲੇ ਤੇਰਾਂ ਕਿਲੋ ਦੁੱਧ ਤਿਆਰ ਆ ਬਾਈ। ਹਜੇ ਕਣ ਚੱਲਣਾ ਬਾਜ਼ਾਰ ਦੇ ਵਿੱਚੋਂ, ਜਦੋਂ ਐਨ ਤਿਆਰੀ ਕੀਤੀ ਨਾ ਇਹਨੇ ਕਰਮ ਵਾਲੀ ਨੇ, ਪੰਦਰਾਂ ਕਿਲੋ ਦੁੱਧ ਚਾਹ ਠੰਡਾ ਕੰਡੇ ਦੇ ਉੱਤੇ ਚੜਾਈ ਜਾਊਗੀ ਬਾਈ ਤੁਹਾਡਾ। ਤੇ ਤੁਸੀਂ ਆਪ ਦੇਖ ਸਕਦੇ ਆ ਵੀ ਅੱਜ ਇੱਕ ਲੱਖ ਤੇ ਤੀਹ ਹਜ਼ਾਰ ਦੇ ਵਿੱਚੋਂ ਹਜ਼ਾਰ ਰੁਪਈਆ ਛੋਟ ਹੋ ਜੂਗੀ। ਠੀਕ ਆ ਬਾਈ, ਕਿਉਂਕਿ ਬਾਈ ਜੇ ਚੰਗੇ ਦੁੱਧ ਵਾਲੀ ਮੈਂ ਆ ਤੇ ਚੰਗੇ ਰੁਪਈਏ ਲੱਗਣੇ ਹੀ ਲੱਗਣੇ ਆ। ਨੀਲੀ ਰਾਵੀ ਦੀ ਮੈਂ ਬੱਲੀ ਵੀਰੇ, ਇਹਦੀ ਕੀ ਡਿਟੇਲ ਆ ਬਾਈ?
ਇਹ ਵੀ ਦੂਜਾ ਸੂਆ ਵੀਰੇ।
ਇਹ ਵੀ ਦੂਜਾ ਸੂਆ ਹੀ ਆ।
ਹਾਂਜੀ, ਇਹ ਪਰਸੋਂ ਸੂਈ ਹੈ ਜੀ।
ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ? ਪਰਸੋਂ ਸੂਈ ਆ।
ਹਾਂਜੀ, ਦੁੱਧ ਗਿਆਰਾਂ ਕਿਲੋ ਬੋਲਾ ਨੈਟ ਹੋਊਗਾ ਜੀ।
ਇਹ ਕਿੰਨੇ ਦੁੱਧ ਤੇ ਚੱਲਦੀ ਆ ਵੀਰੇ ਹੁਣ? ਗਿਆਰਾਂ ਕਿਲੋ ਬੋਲਾ ਨੈਟ ਤਿਆਰ ਆ।
ਹਾਂਜੀ ਹਾਂਜੀ,
ਕਿਆ ਬਾਤ ਆ ਬਾਈ, ਦੁੱਧ ਇਹ ਵੀ ਤੇਰਾਂ ਬਾਰਾਂ ਤੇਰਾਂ ਤੇਰਾਂ ਪਾਜੂ ਹਨਾ ਬਾਈ?
ਨਹੀਂ ਜ਼ਿਆਦਾ ਪਾਊ ਦੁੱਧ।
ਚੱਲ ਪਾਜੂ, ਪੰਦਰਾਂ ਕਰ ਦੂ ਹੱਥ ਹਨਾ।
ਹਾਂਜੀ, ਪੰਦਰਾਂ ਤੋਂ ਟੱਪੂਗੀ ਜੀ।
ਹਾਂ, ਤਿਆਰੀ ਥੋੜੀ ਬਹੁਤੀ ਗਾਂਹ ਨੂੰ ਰੱਖੂਗੀ ਪਰ ਦੁੱਧ ਦੇ ਦੂਗੀ।
ਹਾਂ, ਥਣ ਥੁਣ ਬੜਾ, ਚਵਾਈ ਬੜੀ ਚੰਗੀ ਹੈ।
ਹੂੰ ਹੂੰ ਬਾਕੀ ਝੋਟੀ ਉੱਤੋਂ ਵੀ ਬਹੁਤ ਚੰਗੀ ਹੈ, ਪੁੜਾ ਪੜਾ ਹਨਾ।
ਹਾਂਜੀ ਹਾਂਜੀ ਹਾਂਜੀ,
ਹੂੰ ਨੀਲੀ ਰਾਵੀ ਦੇ ਵਿੱਚ ਆ ਗਈ ਵੱਡੇ ਬਾਈ।
ਨੀਲੀ ਦਾ। ਹਾਂਜੀ।
ਤੇ ਮਗਰ ਇਹਦੇ ਕੱਟਾ ਕੇ ਕੱਟੇ?
ਇਹਦਾ ਮਗਰ ਕੱਟਾ ਜੀ, ਉਹ ਵਿਚਾਲੇ ਜਿਹੜਾ।
ਠੀਕ, ਇਹ ਕਿਦਣ ਸੂਈ ਦੱਸਿਆ ਸੀਗਾ?
ਪਰਸੋਂ ਸੂਈ ਹੈ ਜੀ, ਪਰਸੋਂ।
ਪਰਸੋਂ ਸੂਈ ਹੈ, ਫਿਰ ਤਾਂ ਹਜੇ ਬੌਲੇ 'ਚ ਹੀ ਆ ਮੈਂ।
ਹਾਂਜੀ। ਹਾਂ, ਬੋਲੇ ਅੱਜ ਕੱਲ੍ਹ ਹੀ ਖਾਲੀ ਕੀਤੀ, ਅੱਜ ਸਟਾਰਟਿੰਗ ਹੋਈ ਹੈ ਬੋਲੇ ਤੋਂ ਜੀ।
ਹਾਂ, ਮਾੜਾ ਹਜੇ ਨਾਰਮਲ ਜਿਵੇਂ ਆਪਾਂ ਕਹਿ ਦਿੰਦੇ ਵੀ ਟਾਈਮ ਤੋਂ ਟਾਈਮ ਵਾਲੀ ਚਵਾਈ ਹੁਣ ਹਨਾ।
ਟਾਈਮ ਤੋਂ ਟਾਈਮ। ਹਾਂਜੀ ਹਾਂਜੀ।
ਹੂੰ ਹਜੇ ਉਹਨੇ ਮਾਲਾ ਵੀਰੇ ਕੰਨ ਚੱਲਣਾ, ਖਰਾਬ ਵੀ ਨਹੀਂ ਚੱਕੀ ਹੋਣੀ ਹਜੇ ਪੂਰੀ।
ਹਾਂਜੀ ਹਾਂਜੀ, ਨਾਰਮਲ ਪੱਠੇ ਹੈ ਜੀ, ਉਹਨੂੰ ਪਾਏ ਆ।
ਹੂੰ ਹੂੰ ਕਿੰਨੇ ਦੀ ਦੇ ਦਿਆਂਗੇ ਵੀਰੇ ਇਹ?
ਇਹਦਾ ਮੁੱਲ ਇੱਕ ਪੈਂਤੀ ਕਰਦੇ ਆ ਜੀ, ਇੱਕ ਬੱਤੀ ਦੀ ਦੇ ਦਾਂਗੇ।
ਹਾਂ, ਇਹ ਮੁੱਲ ਇੱਕ ਪੈਂਤੀ ਆ, ਇੱਕ ਬੱਤੀ ਦੀ ਦੇ ਦਿਆਂਗੇ, ਵਿੱਚੋਂ ਮਾਨਤਾਨ ਥੋੜਾ ਬਹੁਤ ਹੋਰ ਕੋਈ ਮੌਕੇ ਤੇ ਆਏ ਆਪਾਂ।
ਇੱਕ ਬੱਤੀ ਦੀ ਦੇ ਦਾਂਗੇ। ਹਾਂਜੀ, ਕਰ ਦਾਂਗੇ ਵੀਰੇ।
ਠੀਕ ਹੈ ਵੀਰੇ। ਅੱਛਾ, ਤਿੰਨ ਨੰਬਰ ਵਾਲੀ ਮੈਂ ਜਿਹੜੀ ਵੀਰੇ,
ਉਹ ਵੀ ਸੂਈ ਸਵਾਈ ਹੈ, ਦੂਜਾ ਸੂਆ ਜੀ।
ਉਹ ਦੂਜਾ ਸੂਆ ਸੂਈ ਹੈ, ਉਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ ਵੀਰੇ?
ਹਾਂਜੀ। ਉਹਨੂੰ ਵੀ ਹਫਤਾ ਹੋ ਗਿਆ ਹੋਣਾ ਜੀ।
ਹਫਤਾ ਹੋ ਗਿਆ ਸੂਈ ਨੂੰ।
ਹਾਂਜੀ ਹਾਂਜੀ ਹਾਂਜੀ।
ਉਹਦਾ ਬੱਚਾ ਉਹ ਪਰ ਲਾ ਗਿਆ ਨਾ।
ਉਹਦਾ ਪਹਿਲਾ ਬੱਚਾ ਜੀ ਉਹ।
ਠੀਕ, ਕੱਟਾ ਹੀ ਉਹਦੇ ਮਗਰ ਵੀ ਅੱਜ ਕੱਟਾ ਹੀ ਆ ਤਿੰਨਾਂ ਮਗਰ ਹਨਾ।
ਕੱਟਾ, ਤਿੰਨਾਂ ਮਗਰ ਹੀ ਕੱਟੇ ਆ।
ਹਾਂ ਠੀਕ ਹੈ, ਝੋਟਾ ਹੀ ਦੇ ਦੇਣੇ ਆਪਾਂ ਹਨਾ।
ਹਾਂਜੀ ਹਾਂਜੀ।
ਅੱਛਾ, ਇਹਦੇ ਥੱਲੇ ਕਿੰਨਾ ਦੁੱਧ ਤਿਆਰ ਆ ਵੀਰੇ?
ਚੌਦਾਂ ਲੀਟਰ ਦੁੱਧ ਤਿਆਰ ਹੋਊਗਾ ਜੀ।
ਐਨ ਕੰਡੇ ਜੋਕਣ ਵਾਲਾ।
ਮੈਂ ਨਾ ਦੋ ਡੰਗ ਚੋਲੇ ਬਾਈ ਕੋਈ ਵੀ।
ਕਿਆ ਬਾਤ ਆ ਵੀਰੇ ਯਾਰ, ਮੈਂ ਇਹ ਵੀ ਚੰਗੀ ਆ ਬਾਈ ਹਨਾ, ਲੇਵਾ ਲੂਵਾ ਬਹੁਤ ਟਿਕਾਣੇ ਦਾ ਮੈਨੂੰ ਹਨਾ ਬਾਈ।
ਹਾਂਜੀ ਹਾਂਜੀ ਹਾਂਜੀ।
ਹੂੰ ਬਈ ਇੱਕ ਗੱਲ ਹੋਰ ਆ, ਇਹ ਵੀ ਮੰਨ ਲਾ ਸਤਾ ਹੈ ਕਣਕ ਹੁਣ ਤਾਂ ਇਹਦਾ ਵੀ ਚੱਲਣਾ ਹੋਣਾ।
ਹਾਂਜੀ, ਕਣ ਚੱਲਣਾ ਹੈ।
ਹੂੰ ਦੁੱਧ ਪੰਦਰਾਂ ਨੂੰ ਹੱਥੇ ਵੀ ਮਾਰ ਦੋ ਕਿੱਦਾਂ?
ਚੌਦਾਂ ਤਾਂ ਹੁਣ ਹੀ ਹੈਗਾ ਜੀ, ਦੁੱਧ ਵਧੂਗੀ ਜੀ।
ਹਾਂ, ਖੁੱਲਾ ਪੰਦਰਾਂ ਸੋਲਾਂ ਦੇ ਜਿਹੜਾ ਦੁੱਧ ਵਾਲੀ ਮੈਂ ਆ ਬਾਈ।
ਬਿਲ ਦੁੱਧ ਵਾਲੀ ਬਰੀਕ ਬਰੂਕ।
ਸੂਆ ਤੀਜਾ ਹੋਊਗੀ ਬਾਈ ਹਨਾ?
ਨਹੀਂ, ਦੂਜਾ ਹੀ ਹੈ ਜੀ।
ਦੂਜਾ ਹੀ ਆ। ਠੀਕ ਆ ਵੀਰੇ, ਚੋਣ ਚਾਣ ਕਿਵੇਂ ਲੱਗਾ ਇਹਨੂੰ?
ਹਾਂਜੀ, ਬਰੀਕ ਬਰੂਕ ਬੜੀ ਹੈ। ਮੈਂ ਨਾ ਇੱਕ ਨੰਬਰ ਹੈ ਚੋਣ ਸਾਰੀਆਂ ਦਾ।
ਹੈਂ, ਥੱਲੇ ਬਹਿ ਗਿਆ ਜਦੋਂ ਨਜ਼ਾਰਾ ਆਉਂਦਾ ਹਨਾ।
ਉੱਠਦਾ ਨਹੀਂ ਬੰਦਾ ਜਿਹੜਾ ਬਹਿ ਗਿਆ ਇੱਕ ਵਾਰੀ।
ਹੂੰ ਮੈਂ ਨਹੀਂ, ਮੈਂ ਦੀ ਤਿਆਰੀ ਦੱਸ ਦੀ ਵੀਰੇ ਯਾਰ।
ਹਾਂਜੀ।
ਅੱਛਾ, ਇਹ ਕਿੰਨੇ ਦੀ ਦੇ ਦਈਏ ਵੀਰੇ?
ਇੱਕ ਬੱਤੀ ਦੀ ਦੇ ਦਾਂਗੇ।
ਠੀਕ ਆ ਬਾਈ ਯਾਰ, ਇਹ ਵੀ ਯਾਰ ਆਪਾਂ ਆਹ ਠੀਕ ਆ ਤੇਰੇ ਬਾਈ ਅੱਜ ਭੁੱਲਰ ਬਾਈ ਯਾਰ।
ਹਾਂਜੀ ਹਾਂਜੀ, ਦਿਲ ਲੈਣ ਕੀਤੇ ਆ ਜੀ।
ਠੀਕ ਆ ਯਾਰ, ਐਵੇਂ ਵੇਚਣ ਵਾਲੇ ਮੁੱਲ ਕਰੋ, ਕੀ ਫਾਇਦਾ ਹੋਲਾ ਵਾਲਾ, ਕੱਲ ਨੂੰ ਆਪਾਂ ਲੈਣੀਆਂ ਵੀ ਆ ਪਿੰਡਾਂ 'ਚੋਂ ਹਨਾ ਵੀਰੇ।
ਹਾਂਜੀ, ਬਿਲ ਬਿਲਕੁਲ ਬਿਲਕੁਲ।
ਜੇ ਅੱਜ ਆਪਾਂ ਬਾਈ ਸੱਠ ਵਾਲੀ ਦਾ ਅੱਸੀ ਮੰਗਾਂਗੇ, ਕੱਲ ਨੂੰ ਆਪਾਂ ਨੂੰ ਜਿਨ੍ਹਾਂ ਤੋਂ ਲੈਣ ਜਾਣੀ ਉਹਨਾਂ ਨੇ ਵੀ ਮੰਗਣੀ ਆ ਬਾਈ।
ਹਾਂਜੀ
ਆਹੀ ਚੀਜ਼ਾਂ ਵੀਰੇ ਮੰਨ ਲਾ। ਅੱਛਾ, ਇਹ ਹੋ ਗਈਆਂ ਆਪਣੀਆਂ ਤਿੰਨ ਮੱਝਾਂ, ਤੇ ਇਹਨਾਂ ਨੂੰ ਖਰੀਦਣ ਦੇ ਲਈ ਪਿੰਡ ਆਉਣਾ ਪੈਣਾ ਪੱਖੀ, ਜ਼ਿਲ੍ਹਾ ਫਰੀਦਕੋਟ, ਫਰੀਦਕੋਟ ਰੋਡ ਦੇ ਉੱਤੇ ਪੰਪ ਲੰਘਣ ਤੋਂ ਬਾਅਦ ਘਰ ਭੁੱਲਰ ਬਾਈ ਦਾ ਨਾ।
ਹਾਂਜੀ। ਪੱਖੀ ਕਲਾਂ, ਫਰੀਦਕੋਟ, ਭੁੱਲਰ ਛਿਆਨਵੇਂ ਪੰਜ ਇਕੱਤੀ ਬਾਰਾਂ ਜ਼ੀਰੋ ਚੁਰਾਸੀ ਜੀ।
ਨੰਬਰ ਬਾਈ ਕਿੰਨਾ ਆ ਗਿਆ ਭੁੱਲਰ ਬਾਈ ਜੀ? ਇੱਕ ਵਾਰੀ ਹੋਰ ਆਉਣ ਦਿਓ ਜੀ।
ਛਿਆਨਵੇਂ ਪੰਜ ਇਕੱਤੀ ਬਾਰਾਂ ਜ਼ੀਰੋ ਚੁਰਾਸੀ।
ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਓ ਵੀਰੇ ਨਾਲ ਰਾਬਤਾ। ਕਿ ਮਿੱਤਰੋ ਨੰਬਰ ਸਕਰੀਨ ਤੇ ਆ। ਵੀਡੀਓ ਦੇਖਣ ਲਈ ਸਾਰਿਆਂ ਭਰਾਵਾਂ ਦਾ ਦਿਲੋਂ ਧੰਨਵਾਦ।